ਸਾਡੇ ਮੁੰਡਿਆਂ ਨੂੰ ਸਾਡੇ ਬੱਚਿਆਂ ਨੂੰ ਅੰਦਰ ਨਹੀਂ ਆਉਣ ਦੇ ਰਹੇ ਸੀ ਆ ਕੇ ਆਪਾਂ ਬਹਿ ਗਏ ਅਸੀਂ ਇੱਕੋ ਗੱਲ کہہ ਰਹੇ ਆਂ ਕਿ ਯੂਨੀਵਰਸਿਟੀ ਸਾਡੀ ਆ ਸਾਡੀ ਰਹਿਣ ਦਿਓ ਜੇ ਤੁਸੀਂ ਖੂਨ ਦੀ ਕੋਸ਼ਿਸ਼ ਕਰੋਗੇ ਤਾਂ ਖੂਨ ਨਹੀਂ ਦੇਣੀ ਆਂ ਅਸੀਂ ਆਪ ਦੀ ਗੱਲ ਕਰ ਰਹੇ ਆਂ ਅਸੀਂ ਆਪ ਦੀ ਯੂਨੀਵਰਸਿਟੀ ਦੀ ਆਜ਼ਾਦੀ ਦੀ ਗੱਲ ਕਰ ਰਹੇ ਆਂ ਕਿ ਸਾਡੀ ਯੂਨੀਵਰਸਿਟੀ غلام ਨਾ ਬਣਾਈ ਜਾਵੇ ਅਸੀਂ ਦੱਸ ਰਹੇ ਇੱਥੇ ਬੈਠ ਕੇ ਉਹ ਲੋਕ ਨਹੀਂ ਜਿਹੜੇ ਤਕਦੀਰਾਂ ਬਦਲਦੇ ਨੇ ਦੇਸ਼ਾਂ ਦੀਆਂ ਤੇ ਪਰਦੇਸ਼ਾਂ ਦੀਆਂ ਕਿਹਕਾ ਮਾਦਿਆਂ ਖਬਰਦਾਰ ਰਹੋਗੇ ਜੇ ਕਿਸੇ ਨੇ ਕੋਈ ਵੀ ਹੋਰ ਕਿਸੇ ਨੇ ਗਲਤ ਅਰਚਤ ਕੀਤੀ ਤੇ ਸਾਡੇ ਦੇ ਬੋਮ ਦੀ ਕੋਸ਼ਿਸ਼ ਕੀਤੀ ਬਹੁਤ سارے ਫੋਨ ਆਏ ਹੁਣ ਕਿਹਾਗੇ ਜੀ ਉੱਥੇ ਮੁੰਡਿਆਂ ਨੇ ਗਾਂ ਪਾਇਆ ਹੋਇਆ ਮੈਂ ਸਿਰਫ ਦੱਸਣੇ ਆਏ ਆ ਸਾਡੀਆਂ ਬੱਚਿਆਂ ਦਾ ਗੇਰੋ ਭੈਣਾ ਮੇਰੀਆਂ ਛੋਟੀਆਂ ਖੜੇ ਨੇ ਅਸੀਂ ਕੋਈ ਕਾਹਦੀ ਪਾਇਆ ਅਸੀਂ ਹੱਕ ਲਈ ਆਏ ਆ ਸਾਡੇ ਮੁੰਡਿਆਂ ਨੂੰ ਸਾਡੇ ਬੱਚਿਆਂ ਨੂੰ ਅੰਦਰ ਨਹੀਂ ਆਉਣ ਦੇ ਰਹੇ ਸੀ ਆ ਕੇ ਆਪਾਂ ਬਹਿ ਗਏ ਹੁਣ ਸਾਡੇ ਪੰਜ ਬੰਦੇ ਚੌਂਕੀ ਚ ਵਲ ਆਏ ਉਹਨਾਂ ਨੇ ਉਹ ਗੱਲ ਕਰਨ ਗਏ ਨੇ ਸਾਡੇ ਇੱਕੋ ਹੀ ਕਾਰਨ ਨੇ ਜੋ ਨਾਰੇ ਲੱਗ ਰਹੇ ਸੀ ਕੁਮਬਾਦ ਚ ਵੀ ਲੱਗਣਗੇ ਇਹ ਦੁਬਾਰ ਨਹੀਂ ਤੁਸੀਂ ਵੇਖ ਰਹੇ ਅਸੀਂ ਜਾਪ ਵੀ ਕਰਨਾ ਹੈ ਅਸੀਂ ਇੱਕੋ ਗੱਲ ਕਹਿ ਰਹੇ ਹਾਂ ਕਿ ਯੂਨੀਵਰਸਿਟੀ ਸਾਡੀ ਹੈ ਸਾਡੀ ਰਹਿਣ ਦਿਓ ਜੇ ਤੁਸੀਂ ਖੂਨ ਦੀ ਕੋਸ਼ਿਸ਼ ਕਰੋਗੇ ਤਾਂ ਖੂਨ ਨਹੀਂ ਦੇਣੀ ਆਪਾਂ ਔਰ ਇਹੀ ਗੱਲ ਅਸੀਂ ਗੱਲ ਕਰਨੀ ਹੈ ਮੈਂ ਸਿਰਫ ਪੂਰੇ ਵੀਡੀਓ ਨੂੰ ਪੰਜਾਬੀ ਜਗਤ ਨੂੰ ਔਰ ਦੇਸ਼ ਨੂੰ ਦੱਸਣਾ ਚਾਹੁੰਦਾ ਕਿ ਸਭ ਜਾਤ ਦੇਸ਼ ਨੇ ਸਭ ਆਦੇ ਹੱਕ ਦੀ ਗੱਲ ਕਰ ਰਹੇ ਨੇ ਅਸੀਂ ਕੋਈ ੱੱਕਾ ਨਹੀਂ ਕਰ ਰਹੇ ਕੋਈ ਲਾਈਨ ਆਡਾਰ ਨਹੀਂ ਤੋੜ ਰਹੀ ਇਹ ਤੋੜਨਗੇ ਸਾਡੇ ਸਿਰ ਪਾਉਣਗੇ ਤਾਂ ਅਸੀਂ ਤੁਹਾਨੂੰ ਆ ਗੱਲ ਦੱਸਦੇ ਅਸੀਂ ਆਪ ਦੀ ਗੱਲ ਕਰ ਰਹੇ ਆ ਅਸੀਂ ਆਪ ਦੀ ਯੂਨੀਵਰਸਿਟੀ ਦੀ ਆਜ਼ਾਦੀ ਦੀ ਗੱਲ ਕਰ ਰਹੇ ਆ ਕਿ ਸਾਡੀ ਯੂਨੀਵਰਸਿਟੀ ਗੁਲਾਮ ਨਾ ਬਣਾਈ ਜਾਵੇ ਉਹ ਜਿਵੇਂ ਸੀ ਉਹ ਸਟੇਟਸ ਰਵੇ ਤੇ ਚਾਰ ਬੰਦੇ ਸਾਡੇ ਜਿਹੜੇ ਕੌਂਸਲ ਦੇ ਹੁੰਦੇ ਨੇ ਉਹਨਾਂ ਨੂੰ ਜਿਹੜੇ ਨੋਮੀਨੇਟਰ 36 ਬੰਦੇ ਨੇ ਉਹਨਾਂ ਚੈਅਡ ਕੀਤਾ ਜਾਵੇ ਚਾਰ ਉਹ ਵੀ ਕਿੰਨੇ ਚਾਰ ਮਨਜ਼ੂਰ ਸਾਰਿਆਂ ਨੂੰ ਇਹ ਗੱਲ ਮਨਜ਼ੂਰ ਆਈ ਇੱਕ ਮੇਰੀ ਬੇਨਤੀ ਮੰਨਿਓ ਜੇ ਜਾਬਤੇ ਚ ਰਹਿਣਾ ਕੋਈ ਵੀ ਗੱਲ ਇਹੋ ਜੀ ਨਹੀਂ ਕਰਨੀ ਜਿਹਦੇ ਨਾਲ ਕੋਈ ਮਸਲਾ ਹੋਵੇ ਕਿਉਂਕਿ ਇਹਨਾਂ ਦੀ ਕੋਸ਼ਿਸ਼ ਹੈ ਕਿ ਆਪਣਾ ਹਕਤੀ ਸੰਘਰਸ਼ ਉਹ ਨੂੰ ਐ ਲਾਰਡ ਆਰਡਰ ਦਾ ਮਸਲਾ ਬਣਾ ਦੇ ਇਹ ਨਹੀਂ ਬਣਾਉਣਾ ਆਪਾਂ ਫਿਰ ਆਪਣੇ ਬੰਦੇ ਫੜੇ ਜਾਣ ਫਿਰ ਕਰਨਗੇ ਵੇਖੋ ਜੀ ਮੁੰਡੇ ਆ ਇਨਸਾ ਕਰਤੀ ਉਹਨਾਂ ਤੋਂ ਮੈਨੂੰ ਛਡਾਉਣ ਤੇ ਲੱਗਦੀ ਆਪਾਂ ਆਪ ਦਾ ਏਮ ਸਿੱਧਾ ਰੱਖਣਾ ਤੇ ਮੈਂ ਫਰਕੀਆਂ ਨੂੰ ਵੀ ਦੱਸ ਦਿਆਂ ਪੁਲਿਸ ਨੂੰ ਵੀ ਕਹਿ ਦਿਆਂ ਸਾਡਾ ਨਾ ਕੋਈ ਇਰਾਦਾ ਸੀ ਨਾ ਹੈ ਜੇ ਕੁਛ ਕੀਤਾ ਤਾਂ ਉਹਦੇ ਜ਼ਿੰਮੇਦਾਰ ਤੁਸੀਂ ਹੋਵੋਗੇ ਅ ਚੰਡੀਗੜ੍ਹ ਪ੍ਰਸ਼ਾਸਨ ਹੋਊਗਾ ਜਾਂ ਪੰਜਾਬ ਤੋਂ ਆਉਂਦੇ ਲੋਕਾਂ ਨੂੰ ਰੋਕਿਆ ਤਾਂ ਸਾਡਾ ਮੁੱਖ ਮੰਤਰੀ ਹੋਊਗਾ ਬੀ ਕੇਅਰਫੁਲ ਅਸੀਂ ਦੱਸ ਰਹੇ ਇੱਥੇ ਬੈ ਕੇ ਇਹ ਉਹ ਲੋਕ ਨਹੀਂ ਜਿਹੜੇ ਤਕਦੀਰਾਂ ਬਦਲਦੇ ਨੇ ਦੇਸ਼ਾਂ ਦੀਆਂ ਤੇ ਪਰਦੇਸ਼ਾਂ ਦੀਆਂ ਤੇ ਕੌਮਾਂ ਦੀਆਂ ਖਬਰਦਾਰ ਰਹੋ ਜੇ ਜੇ ਕਿਸੇ ਨੇ ਕੋਈ ਵੀ ਹੋਰ ਕਿਸੇ ਨੇ ਗਲਤ ਹਰਕਤ ਕੀਤੀ ਤੇ ਸਾਡੇ ਦੇ ਬੌਮ ਦੀ ਕੋਸ਼ਿਸ਼ ਕੀਤੀ ਅਸੀਂ ਜ਼ਾਬਤੇ ਚ ਹਾਂ ਔਰ ਉਹੀ ਚੀਜ਼ ਬੇਡਾ ਲਾਣਾ ਰੱਖਦਾ ਪੜਸੇ ਇਸੇ ਬਹਿਮ ਚਨਰ ਹਲੇ ਆਪਣਾ ਕੋਈ ਭਲੇਖਾ ਨਾ ਚੰਡੀਗੜ੍ਹ ਕੋਲ ਦਾ ਮਣਾ ਜਾ ਰਸਤਾ ਦਿਖਾਏ ਜਿਹੜੇ ਅਫਸਰ ਬੈਠੇ ਆ ਸ਼ਕਲਾ ਦੇਖ ਲਿਓ ਇਹ ਨਿਆਣੇ ਅਫਸਰ ਲੱਗਣ ਵਾਲੇ ਆ ਕਹਿੰਦੇ ਕੋਈ ਜੱਜ ਬੈਠਾ ਕੋਈ ਬਿਊਰੋਕ੍ਰੇਟ ਬੈਠਾ ਕੋਈ ਸੰਜਿਸ ਬੈਠਾ ਇਹ ਕੋਈ ਤਿਆਰੀਦਾਰ ਨਹੀਂ ਐ ਇਹ ਹਿੰਦੁਸਤਾਨ ਦਾ ਪਵੇਖਾ ਐ ਇਹ ਜਿਹੜੇ ਤੁਸੀਂ 26 ਦਾ ਹਿੰਦਸਤਾਨ ਦੇ ਆਈਪੀਐਸ ਲੱਗਦੇ ਹੋ ਐਸੀਐਸ ਲੱਗਦੇ ਹੋ ਤੇ ਨਿਆਣੇ ਲਈ ਬੈਠੇ ਸਾਡਾ ਕਹਿਰ ਦੂਰ ਕਰ ਦਿਆਂਗੇ ਅਸੀਂ ਆਪਣੇ ਜਾਤ ਦੇ ਵਿੱਚ ਚਨ ਸ਼ਾਸਨ ਦੇ ਵਿੱਚ ਇਹ ਪ੍ਰੋਟੈਸਟ ਕਰ ਰਹੇ ਆ ਸਾਡਾ ਫੰਡਾਮੈਂਟਲ ਰਾਈਟ ਹੈ ਇਹ ਦੇਸ਼ ਦਾ ਸੰਵਿਧਾਨ ਸਾਨੂੰ ਰਾਈਟ ਦਿੰਦਾਗਾ ਅਗਰ ਚੰਡੀਗੜ੍ਹ ਪੜਸਦਾ ਮਨ ਦੇ ਵਿੱਚ ਕੋਈ ਵਹਿਮ ਹੈ ਤੇ ਆਪਣੇ ਵਹਿਮ ਨੂੰ ਕੱਢ ਲੈ ਅਸੀਂ ਪੜਤੀ ਗੁੰਡਾਗਰਦੀ ਨਹੀਂ ਚੱਲਣ ਦਵਾਗੇ ਬਰਾਬਰੀ ਕਰਨੀ ਇਨਸਾਨ ਹਾਂ ਕੀ ਹੈ ਦੋਸਤੋ ਤੱਕੜੇ ਹੋ ਕੇ ਇਹ ਲੜਾਈ ਕੰਦ ਤੇ ਲਿਖੀ ਹੋਈ ਹੈ ਕਿ ਅੱਪਾ ਜਿੱਤਣ ਜਾ ਰਿਹਾ ਇਹ ਪੁਲਿਸ ਨੂੰ ਵੀ ਅਸੀਂ ਕਹਿ ਦਿੰਦੇ ਆ ਇੱਥੇ ਤੁਹਾਡੇ ਨਿਆਣੇ ਵੀ ਇੱਥੇ ਪੜਦੇ ਆ ਇਹ ਲੜਾਈ ਤੁਹਾਡੇ ਨਿਆਣਿਆਂ ਵਾਸਤੇ ਹੈ ਜਿਹੜੇ ਹਵਲਦਾਰ ਇੱਥੇ ਖੜਿਆ ਤੁਹਾਡੇ ਨਿਆਣੇ ਕੱਲ ਨੂੰ ਇੱਥੇ ਸਸਤੀ ਪੜਾਈ ਲੈ ਸਕਣ ਇਹ ਲੜਾਈ ਉਸ ਕੀਰ ਵਾਸਤੇ ਲੜੀ ਜਾ ਰਹੀ ਹੈ ਤੁਹਾਡੇ ਬੱਚੇ ਇੱਥੇ ਪੜ ਸਕਣ ਇਹ ਲੜਾਈ ਉਸ ਲਈ ਲੜੀ ਜਾ ਰਹੀ ਹੈ ਕਿ ਚੰਡੀਗੜ੍ਹ ਪਾਲ ਸਾਡੇ ਨਾਲ ਕੋਆਪਰੇਟ ਕਰੇ ਸਾਡੇ ਨਾਲ ਸੰਘਰਸ਼ ਨਾ ਕਰੇ ਲੜਾਂਗੇ ਜਿੱਤਾਂਗੇ ਲੜਾਂਗੇ ਜਿੱਤਾਂਗੇ ਅੰਕੀ ਵੀ ਸੀ ਮੁਰਦਾਬਾ ਮੁਰਦਾਬਾ ਮੁਰਦਾਬਾ